ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਂਦ ਚੈਨਲ ਵੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਅੱਜ ਦੇ ਇਸ ਨਵੇਂ ਰਾਹ ਦੇ ਵਿੱਚ, ਜਿੱਦਾਂ ਆਪ ਜੀ ਸਾਰੇ ਜਾਣਦੇ ਹੋ, ਹਮੇਸ਼ਾ ਹੀ ਹੋਂਦ ਚੈਨਲ ਦੇ ਪਰਿਵਾਰ ਦੀ ਟੀਮ ਕੋਸ਼ਿਸ਼ ਕਰਦੀ ਹੈ ਕਿ ਕਿਸ ਤਰੀਕੇ ਦੇ ਨਾਲ ਆਪਣੀ ਸੱਭਿਆਚਾਰਕ ਤੇ ਆਪਣੀ ਹੋਂਦ ਚੈਨਲ ਦੀ ਫੁਲਵਾੜੀ ਦੇ ਨਾਲ ਨਾਲ ਸਾਰੇ ਦਰਸ਼ਕਾਂ ਤੱਕ ਆਪਾਂ ਕੁਝ ਤਸਵੀਰਾਂ ਸਾਂਝੀ ਕਰ ਸਕੀਏ ਜਿਹੜੇ ਸਾਡੇ ਇਤਿਹਾਸ ਦੇ ਨਾਲ ਜੁੜੀਆਂ ਹੋਈਆਂ। ਜਿੱਦਾਂ ਆਪਾਂ ਸਾਰੇ ਜਾਣਦੇ ਹਾਂ ਕਿ ਹੋਲੇ ਮਹੱਲੇ ਦੀਆਂ ਜੋ ਰੌਣਕਾਂ, ਜੋ ਸਾਡੇ ਇਤਿਹਾਸ ਨੂੰ ਦਰਸਾਉਂਦੀਆਂ, ਜੋ ਸਾਡੀ ਸੱਭਿਆਚਾਰਕ ਸਾਂਝ, ਜੋ ਸਾਡੇ ਮਾਰਸ਼ਲ ਆਰਟ, ਜੋ ਸਾਡੇ ਕੀਤੇ ਹੋਏ ਪੂਰਨੇ ਸਾਡੇ ਸਿੱਖ ਜਥੇਬੰਦੀਆਂ ਨੇ, ਸਾਡੇ ਗੁਰੂ ਸਾਹਿਬਾਨਾਂ ਨੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸਾਜਿਆ ਵਾਜਿਆ ਜਿਹੜਾ ਸਾਡਾ ਗੁਰੂ ਖਾਲਸਾ ਹੈ, ਜਿਹੜਾ ਖਾਲਸਾ ਰੂਪ ਹੈ, ਉਸ ਦੀਆਂ ਤਸਵੀਰਾਂ ਜੋ ਆਪਾਂ ਆਪਣੇ ਸਫ਼ਰ ਦੇ ਨਾਲ ਨਾਲ ਹੋਲੇ ਮਹੱਲੇ ਦੀਆਂ ਰੌਣਕਾਂ Anandpur Shaib ਵਿੱਖੇ ਤੁਹਾਡੇ ਨਾਲ ਜੁੜਾਂਗੇ। ਲੇਕਿਨ ਸਭ ਤੋਂ ਪਹਿਲੇ ਜਦੋਂ ਘਰੋਂ ਨਿਕਲਣ ਲੱਗੇ ਸੀ ਤੇ ਘਰਦਿਆਂ ਦੇ ਜ਼ੁਬਾਨ ਤੇ ਇੱਕ ਗੱਲ ਸੀਗੀ। ਮੈਂ ਘਰਦਿਆਂ ਨੂੰ ਬੋਲਿਆ ਕਿ ਬੇਅੰਤ ਵੀਰ, ਸ਼ਾਇਦ ਆਪਾਂ ਖਾ ਪੀ ਕੇ ਚੱਲਦੇ ਹਾਂ, ਤੇ ਉਹਨਾਂ ਨੇ ਕਿਹਾ, "ਕਿੱਧਰ ਜਾ ਰਹੇ ਹੋ?" ਮੈਂ ਕਿਹਾ, "Anandpur Shaib." ਤੇ ਫਿਰ ਵੀ ਤੁਹਾਨੂੰ ਰਾਹ ਚੱਲਦਿਆਂ ਇੰਨੇ ਸਵਾਗਤ ਹੋਣਾ ਤੁਹਾਡੇ ਰਸਤਿਆਂ ਦੇ ਵਿੱਚ, ਇੰਨੀ ਨਿਮਰਤਾ ਦੇ ਨਾਲ ਸੰਗਤ ਬੈਠੀ ਹੁੰਦੀ ਹੈ, ਤੇ ਮੈਂ ਸੋਚਿਆ ਕਿ ਅੱਜ ਤਸਵੀਰਾਂ ਵੀ ਵੇਖਦੇ ਜਾਵਾਂਗੇ। ਜਿੱਥੇ ਇਸ ਵੇਲੇ ਮੈਂ ਖੜ੍ਹਾ, ਜੰਮੂ ਜਲੰਧਰ ਹਾਈਵੇ ਦੇ ਰੋਡ ਦੇ ਉੱਤੇ ਇਸ ਵੇਲੇ ਮੈਂ ਖੜ੍ਹਾ ਤੇ ਜਗ੍ਹਾ ਦਾ ਨਾਮ ਜਿਹੜਾ ਹੈ ਬਿਸ਼ਨਪੁਰ ਜਗ੍ਹਾ ਦਾ ਨਾਮ ਹੈ, ਜਿੱਥੇ ਦੀ ਨੌਜਵਾਨ ਸੰਗਤ, ਸਾਰੀ ਬੀਬੀਆਂ, ਭੈਣ, ਬਜ਼ੁਰਗ ਸਾਰੇ ਇਕੱਠੇ ਇਕੱਤਰਿਤ ਹੋ ਕੇ ਕਿਸ ਤਰੀਕੇ ਦੇ ਨਾਲ ਸੇਵਾਵਾਂ ਚੱਲਦੀਆਂ, ਉਹਦੀਆਂ ਖੂਬਸੂਰਤ ਤਸਵੀਰਾਂ ਤੁਸੀਂ ਇਸ ਵੇਲੇ ਇਸ ਪੰਡਾਲ ਦੀਆਂ ਵੇਖ ਰਹੇ ਹੋ। ਮੇਰੇ ਹਿਸਾਬ ਦੇ ਨਾਲ ਉੱਥੋਂ ਦੀ ਚੱਲ ਕੇ, ਜੰਮੂ ਤੋਂ ਚੱਲ ਕੇ ਜਦੋਂ ਅਸੀਂ ਜਲੰਧਰ ਰੋਡ ਤੇ ਪਏ ਹਾਂ ਤੇ ਪਹਿਲਾ ਲੰਗਰ ਜਿਹੜਾ ਇੱਥੇ ਦੀ ਲੱਗਿਆ ਹੋਇਆ ਹੈ ਸੰਗਤ ਦੇ ਲਈ, ਜਿਹੜੀ Anandpur Shaib ਨੂੰ ਜਾ ਰਹੀ ਹੈ ਤੇ ਜਿਹੜੇ ਵੀ ਇੱਥੋਂ ਦੀ ਲੰਘ ਰਹੇ ਆ, ਉਹਨਾਂ ਦੇ ਲਈ ਲੰਗਰ ਦਾ ਸਾਰਾ ਪ੍ਰੋਗਰਾਮ ਇਹਨਾਂ ਨੇ ਇੱਥੇ ਆਯੋਜਿਤ ਕੀਤਾ ਹੋਇਆ ਹੈ। ਇੱਥੇ ਦੀ ਸੰਗਤ ਨੂੰ ਸਭ ਤੋਂ ਪਹਿਲਾਂ ਜੰਮੂ ਕਸ਼ਮੀਰ ਦੀ ਸਾਰੀ ਸੰਗਤ ਦੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਤੇ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਇਤਿਹਾਸ ਦੀ ਜੇਕਰ ਮੈਂ ਗੱਲ ਕਰਾਂ ਸਿੱਖ ਕੌਮ ਦੀ, ਸ਼ਾਇਦ ਸਾਡੇ ਕੋਲੋਂ ਬਹੁਤ ਕਿਸਿਆਂ ਨੂੰ ਸਿੱਖਣ ਨੂੰ ਮਿਲਿਆ, ਕਿਉਂਕਿ ਪਹਿਲੇ ਜੋ ਚੀਜ਼ਾਂ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਬੱਚਿਆਂ ਨੂੰ ਦੱਸਦੇ ਹਾਂ ਜਾਂ ਸਾਡੇ ਬਜ਼ੁਰਗ ਸੱਥਾਂ ਤੇ ਬੈਠ ਕੇ ਆਪਣੇ ਬੱਚਿਆਂ ਨੂੰ ਵਿਖਾਉਂਦੇ ਕਿ ਸਾਡਾ ਕਲਚਰ ਕੀ ਹੈ, ਅਸੀਂ ਕਿਸ ਤਰੀਕੇ ਨਾਲ ਕਿਸੇ ਦਾ ਮਾਣ ਸਤਿਕਾਰ ਕਰੀਦਾ ਹੈ ਤੇ ਕਿਸ ਤਰੀਕੇ ਨਾਲ ਆਪਣੇ ਸੱਭਿਆਚਾਰ ਨੂੰ ਦੂਜਿਆਂ ਤੱਕ ਪਹੁੰਚਾਉਣਾ ਹੈ, ਸਾਡੇ ਤੋਂ ਹੀ ਸਿੱਖ ਕੇ ਅੱਗੇ ਹੁਣ ਜਾਈ ਜਾ ਰਹੇ ਨੇ। ਉਹਦੇ ਧੰਨਵਾਦ। ਅਸਲ ਇਸ ਮਿੱਟੀ ਦੀ ਜਿਹੜੀ ਖੁਸ਼ਬੂ ਨੂੰ ਬਾਕੀਆਂ ਤੱਕ ਪਹੁੰਚਾਉਂਦੇ ਹੋ, ਉਹ ਸਾਡੀ ਨੌਜਵਾਨ ਪੀੜ੍ਹੀ ਸਾਡੇ ਪੰਜਾਬ ਦੀ ਤੇ ਸਾਡੇ ਬਜ਼ੁਰਗ ਹਨ, ਉਸ ਦੇ ਲਈ ਤੇ ਸਾਰਿਆਂ ਦੀ ਐਪਰੀਸੀਏਸ਼ਨ ਬਣਦੀ ਹੈ। ਜੀ ਆਇਆਂ ਨੂੰ। ਮੈਂ ਚਾਹਾਂਗਾ ਇਸ ਪਿੰਡ ਦੇ ਵਿੱਚੋਂ ਸਭ ਤੋਂ ਪਹਿਲੇ ਬਿਸ਼ਨਪੁਰ ਪਿੰਡ ਦੇ ਵਿੱਚੋਂ ਸਾਡੇ ਜਿਹੜੇ ਵੀਰ ਹਨ, ਕਿਹੜਾ ਇਲਾਕਾ ਹੈ ਤੇ ਕੀ ਕੁਝ ਦਿਮਾਗ ਦੇ ਵਿੱਚ ਰਹਿੰਦਾ ਹੈ ਸਾਰੀ ਸੰਗਤ ਦੇ ਵਿੱਚ ਸੇਵਾਵਾਂ ਦਾ ਤੇ ਖਾਸ ਕਰਕੇ ਐਸੇ ਦੌਰ ਦਾ, ਜਦੋਂ ਹੋਲੇ ਮਹੱਲੇ ਦੇ ਇਸ ਪਵਿੱਤਰ ਤਿਉਹਾਰ ਦੇ ਵਿੱਚ ਸਾਰਿਆਂ ਤੱਕ ਆਪਣੀ ਰੌਣਕਾਂ ਪਹੁੰਚਾਉਣੀਆਂ ਹੁੰਦੀ। ਜੀ ਆਇਆਂ ਨੂੰ ਸਭ ਤੋਂ ਪਹਿਲਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੇ ਸਭ ਸੰਗਤ ਨੂੰ ਹੋਲੇ ਮਹੱਲੇ ਦੀ ਲੱਖ ਲੱਖ ਵਧਾਈ ਹੋਵੇ। ਸਾਡੀ ਸਾਧ ਸੰਗਤ ਵੱਲੋਂ, ਨੌਜਵਾਨਾਂ ਵੱਲੋਂ, ਪਿੰਡ ਵਾਸੀਆਂ ਵੱਲੋਂ ਸਾਰੇ ਨੇ ਗੁਰੂ ਦਾ ਲੰਗਰ ਲਾਇਆ, ਗੁਰੂ ਦਾ ਲੰਗਰ ਚੱਲ ਰਿਹਾ ਹੈ ਤੇ ਸਭ ਨੂੰ ਵਧਾਈ ਹੋਵੇ। ਪਿੰਡ ਬਿਸ਼ਨਪੁਰ, GT road, Jammu Pathankot road.
ਬਿਲਕੁਲ, ਮੈਂ ਜਦੋਂ ਇੱਧਰ ਦੀ ਲੰਘਦਾ ਨਾ ਤੇ ਕਈ ਵਾਰੀ ਸਾਨੂੰ ਬੁਲਾਉਣਾ ਪੈਂਦਾ ਪਿੰਡਾਂ ਦੇ ਵਿੱਚ ਉਹਨਾਂ ਨੌਜਵਾਨ ਵੀਰਾਂ ਨੂੰ, "ਆਓ ਜੀ, ਸੇਵਾ ਲੱਗੀ ਹੈ।" ਲੇਕਿਨ ਜਦੋਂ ਆਪਾਂ ਪੰਜਾਬ ਦੇ ਬਾਰਡਰ ਟੱਪ ਕੇ ਲਖਨਪੁਰੋਂ ਇੱਧਰ ਪੁੱਜਦੇ ਆ ਨਾ, ਇੱਥੇ ਮੈਂ ਦੇਖਦਾ ਸਾਰੀਆਂ ਮਾਤਾਵਾਂ, ਭੈਣਾਂ ਆਪਣੇ ਬੱਚਿਆਂ ਦੇ ਨਾਲ, ਹੋਰ ਪਿੰਡ ਦੇ ਨੌਜਵਾਨ ਬੱਚੇ, ਕਿ ਇੱਥੇ ਵੀ ਸੱਦਣਾ ਪੈਂਦਾ ਕਿ ਆਓ ਜਾਂ ਆਪੇ ਹੀ ਉਦਮ ਹੁੰਦਾ ਕਿ ਆ
ਸੇਵਾ ਜਾਂਦੇ? ਉਦਮ ਹੈ ਜੀ, ਸਾਰਿਆਂ ਦਾ ਉਦਮ ਹੈ।
ਆਪੇ ਇਕੱਠੇ ਹੁੰਦੇ ਜੀ।
ਇਹ ਸਵਾਲ ਮੈਂ ਇਸ ਲਈ ਵੀ ਪੁੱਛ ਰਿਹਾ, ਸ਼ਾਇਦ ਸੰਗਤ ਨੂੰ ਸਾਨੂੰ ਨਾ ਅਨਾਉਂਸਮੈਂਟਾਂ ਕਰਨੀ ਪੈਂਦੀ ਹੈ ਪਿੰਡ ਦੇ ਵਿੱਚ ਜਾ ਕੇ, ਲੰਗਰ ਲੱਗ ਰਿਹਾ ਜੀ, ਤੁਸੀਂ ਆਓ।
ਨਹੀਂ, ਇੱਕ ਨੌਜਵਾਨਾਂ ਦੀ ਸੰਗਤ ਆ, ਨੌਜਵਾਨਾਂ ਨੇ ਆਪਣਾ ਬਣਾਇਆ ਬੇਸ, ਉਹ ਨੌਜਵਾਨ।
ਇੱਥੇ ਬੱਚਿਆਂ ਦੇ ਉੱਦਮ ਹੈ।
ਸਾਡੇ ਪਿੰਡ ਦੇ ਬਾਹਰ ਬੈਠੇ ਨੌਜਵਾਨ ਵੀਰ ਜਿਹੜੇ ਨੇ, ਉਹਨਾਂ ਦਾ ਬਹੁਤ ਸਹਿਯੋਗ ਹੈ ਇਸ ਕੰਮ ਦੇ ਵਿੱਚ, ਠੀਕ ਹੈ ਜੀ। ਉਸ ਤੋਂ ਇਲਾਵਾ ਸਾਡੇ ਪਿੰਡ ਦੇ ਜਿਹੜਾ ਭਾਈਚਾਰਾ ਹੈਗਾ, ਉਹਦਾ ਬਹੁਤ ਸਹਿਯੋਗ ਦੇ ਨਾਲ ਇਹ ਆਪਾਂ ਹੋਲੇ ਮੁਹੱਲੇ ਦਾ ਜਿਹੜਾ ਕਿ ਲੰਗਰ ਸ਼ੁਰੂ ਕੀਤਾ ਹੈ। ਇਹ ਚਾਹ ਦਾ ਲੰਗਰ ਵੀ ਚੱਲ ਰਿਹਾ, ਉਹਦੇ ਇਲਾਵਾ ਆਪਾਂ ਥੋੜ੍ਹੀ ਦੇਰ ਤੱਕ ਆਪਣਾ ਲੰਗਰ ਵੀ ਸ਼ੁਰੂ ਕਰਾਂਗੇ, ਠੀਕ ਹੈ ਜੀ। ਬਹੁਤ ਵਧੀਆ ਤਰੀਕੇ ਦੇ ਨਾਲ ਸਾਰੇ ਆਪ ਸੇਵਾ ਕਰਦੇ ਨੇ। ਸਾਨੂੰ ਇਹ ਨਹੀਂ ਕਿ ਕਿਸੇ ਨੂੰ ਸਪੈਸ਼ਲੀ ਜਾ ਕੇ ਕਹਿਣਾ ਪੈਂਦਾ। ਸਾਰਿਆਂ 'ਚ ਮਨ 'ਚ ਉਤਸ਼ਾਹ ਆ ਔਰ ਬੜੇ ਉਤਸ਼ਾਹ ਦੇ ਨਾਲ ਹਰ ਕੋਈ ਮੈਂਬਰ ਇੱਥੇ ਪੁੱਜਦਾ ਹੈ ਔਰ ਸਾਰੇ ਹੀ ਰਲ ਮਿਲ ਕੇ ਇਹ ਸਾਰਾ ਬਹੁਤ ਹੀ ਖੁਸ਼ੀ ਦੇ ਨਾਲ ਸਾਰੀ ਸੇਵਾ ਕਰਦੇ ਨੇ, ਨਿਭਾਉਂਦੇ ਨੇ।
ਬਿਲਕੁਲ, ਇਹ ਤੇ ਪਿੰਡ ਜਿਹੜੀ ਮਿੱਟੀ ਦੀ ਖੁਸ਼ਬੂ ਹੈ ਪੰਜਾਬ ਦੀ, ਪੰਜ ਦਰਿਆਵਾਂ ਦਾ ਕਿਉਂ ਕਹਿੰਦੇ ਨੇ ਇਸ ਨੂੰ? ਕਿਉਂਕਿ ਇਹ ਜਿਹੜਾ ਵੀ ਜਨਮ ਲੈਂਦਾ ਨਾ ਇਸ ਧਰਤੀ ਦੇ ਉੱਤੇ, ਆਪਣੇ ਆਪ ਨੂੰ ਬੜਾ ਸੁਭਾਗਿਆਸ਼ਾਲੀ ਮਹਿਸੂਸ ਕਰਦਾ ਕਿ ਸ਼ਾਇਦ ਅਸੀਂ ਵੱਖਰੇ ਹਾਂ ਪੂਰੇ ਸਮਾਜ ਦੇ ਵਿੱਚੋਂ। ਤੁਹਾਨੂੰ ਵੀ ਪਹਿਲੇ ਬਹੁਤ ਬਹੁਤ ਧੰਨਵਾਦ ਕਰਦਾ ਸਭ ਤੋਂ ਪਹਿਲੇ ਕਿ ਤੁਸੀਂ, ਮੈਂ ਦੇਖ ਰਿਹਾ ਸੀ ਹੁਣ ਪ੍ਰਸ਼ਾਦਿਆਂ ਦੀ ਸੇਵਾ ਲੱਗੀ ਹੋਈ ਹੈ। ਘਰ ਦੇ ਵਿੱਚ ਜਦੋਂ ਆਪਾਂ ਬਹਿੰਦੇ ਆ ਨਾ, ਦੋ ਫੁਲਕੇ ਲਾਉਂਦੇ ਆ ਵੀ ਕਈ ਵਾਰੀ ਮੱਥੇ ਦੇ ਉੱਤੇ ਵੱਟ ਹੁੰਦਾ ਹੈ, ਲੇਕਿਨ ਧੰਨ ਨੇ ਪੰਜਾਬ ਦੀਆਂ ਸਾਰੀਆਂ ਮਾਵਾਂ, ਇਹਨੂੰ ਤਾਂ ਮੈਂ ਸਲੂਟ ਕਰਦਾ ਆਪਣੇ ਵੱਲੋਂ। ਜੀ ਆਇਆਂ ਨੂੰ ਸਭ ਤੋਂ ਪਹਿਲਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਖੁਦ ਵੀ ਸੇਵਾ ਕਰ ਰਹੇ ਹੋ ਤੇ ਬੱਚਿਆਂ ਨੂੰ ਕੀ ਸੰਦੇਸ਼ ਦਿੰਦੇ ਹੋ ਜਦੋਂ ਇਹੋ ਜਿਹੇ ਰੌਣਕਮਈ ਦਿਹਾੜੇ ਆਉਂਦੇ, ਜਦੋਂ ਆਪਣਾ ਸਮਾਜ ਨੂੰ ਵਿਖਾਉਂਦੇ ਆ ਕਿ ਸਾਡਾ ਕਲਚਰ ਜਿਹੜਾ ਇਹੋ ਜਿਹਾ, ਸਾਡਾ ਇਤਿਹਾਸ ਇਹੋ ਜਿਹਾ, ਸਾਡੇ ਗੁਰੂ ਸਾਹਿਬਾਂ ਨੇ ਐਸੇ ਪੂਰਨੇ ਪਾਏ ਨੇ?
ਆਈ ਬੱਚੇ ਆਪਣੇ ਅੱਗੇ ਕੀਤੇ ਪਹਿਲੇ ਹੀ। ਪਹਿਲੇ ਨੰਬਰ ਤੇ ਸਾਡੇ ਬੱਚਿਆਂ ਨੇ ਸਭ ਸੇਵਾ ਬੱਚਿਆਂ ਨੇ ਕੀਤੀ ਹੈ। ਅਸੀਂ ਕੀ ਕਰਨ ਵਾਲੇ, ਮਹਾਰਾਜ ਕਰਾਉਣ ਵਾਲੇ, ਸਤਿਗੁਰ ਕਰਾਉਣ ਵਾਲੇ ਸੇਵਾ।
ਤੇ ਤੁਸੀਂ ਮਤਲਬ ਸਿੱਖਦਾ ਹੀ ਹੈ ਨਾ ਬੰਦਾ ਆਪਣੇ ਪਰਿਵਾਰ ਚੋਂ, ਜ਼ਿੰਦਗੀ ਦੇ ਐਕਸਪੀਰੀਅੰਸ ਲੈਂਦਾ ਹੈ, ਫਿਰ ਆਪਣੇ ਆਉਣ ਵਾਲੇ ਗੁਆਂਢ ਦੇ ਸਾਰੇ ਬੱਚਿਆਂ ਨੂੰ ਦੱਸਦਾ ਹੈ। ਤੇ ਇਹਨਾਂ ਦਾ ਕਿਹੋ ਜਿਹਾ ਸਹਿਯੋਗ ਰਹਿੰਦਾ ਹੈ ਬੱਚਿਆਂ ਦਾ ਕਿ ਅਸੀਂ ਜਾ ਕੇ ਸੇਵਾ ਕਰਨੀ ਹੈ ਉੱਥੇ?
ਬੱਚੇ ਕਰਦੇ ਸੇਵਾ, ਬਹੁਤ ਕਰਦੇ ਆ।
ਤੇ ਕਿਹੜੇ ਇਲਾਕੇ ਤੋਂ ਤੁਸੀਂ? ਤੁਸੀਂ ਵੀ ਇੱਧਰ ਦੇ ਲੋਕਲ ਹੋ?
ਇੱਥੋਂ ਦੇ ਹੀ, ਬਿਸ਼ਨਪੁਰ ਦੇ ਹੀ।
ਨਾਮ ਕੀ ਭੈਣ ਜੀ ਤੁਹਾਡਾ?
ਸੰਤੋਸ਼ ਕੌਰ।
ਬਹੁਤ ਧੰਨਵਾਦ ਮਾਤਾ ਤੁਹਾਡਾ। ਤੁਸੀਂ ਦੇਖ ਰਹੇ ਹੋ ਕਿ ਆਪਸੀ ਸਾਂਝ ਵਾਲਤਾ ਦਾ ਕਿੰਨੀ ਪਿਆਰ ਮੁਹੱਬਤ ਨਾਲ ਸਾਰੇ ਮਿਲ ਜੁਲ ਕੇ ਸੇਵਾ ਕਰ ਰਹੇ ਨੇ, ਆਨੰਦ ਮਾਣ ਰਹੇ ਨੇ ਹੋਲੇ ਮੁਹੱਲੇ ਤੇ ਜਿਹੜੀ ਸੰਗਤਾਂ ਨਿਕਲ ਕੇ ਆ ਰਹੀਆਂ। ਤੁਸੀਂ ਕਿੱਧਰ ਦੇ ਰਹਿਣ ਵਾਲੇ ਹੋ?
ਇੱਕੋ ਪਿੰਡ ਸਾਡਾ ਬਿਸ਼ਨਪੁਰ ਸਾਰਾ।
ਸਾਰੇ ਦਾ ਇੱਕੋ ਪਿੰਡ ਹੈ?
ਹਾਂਜੀ, ਇੱਕੋ ਪਿੰਡ ਸਾਡਾ।
ਤੇ ਤੁਹਾਡੇ ਵੀ ਸਾਰੇ ਪਿੰਡ ਦੇ ਬੱਚੇ ਵਗੈਰਾ?
ਸਾਰੇ, ਸਾਰੇ ਆਪਣੇ ਬੱਚੇ ਸਾਰੇ ਇਹ।
ਬਹੁਤ ਬਹੁਤ ਧੰਨਵਾਦ। ਆਓ ਤੁਹਾਨੂੰ ਪਹਿਲੇ ਇੱਕ ਤਸਵੀਰਾਂ ਵਿਖਾਉਂਦਾ, ਇਹ ਉਹ ਚਿਹਰੇ ਨੇ ਜਿਨ੍ਹਾਂ ਨੇ ਸਾਡਾ ਇਤਿਹਾਸ ਅਜੇ ਤੱਕ ਸਾਂਭ ਕੇ ਰੱਖਿਆ। ਮੈਨੂੰ ਲੱਗਦਾ ਹੈ ਇਹਨਾਂ ਦੇ ਲਈ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਐਪਰੀਸੀਏਸ਼ਨ ਰੁਕਣੀ ਨਹੀਂ ਚਾਹੀਦੀਆਂ। ਇਹ ਉਹ ਚਿਹਰੇ ਨੇ ਜਿਹੜੇ ਜੰਮੂ ਤੋਂ ਨਿਕਲ ਕੇ ਜਲੰਧਰ ਵੱਲ ਨੂੰ ਜਦੋਂ ਆਪਾਂ ਆਉਂਦੇ ਆ, ਪਹਿਲਾ ਲੰਗਰ ਇਹਨਾਂ ਦਾ ਇੰਸਟਾਲ ਹੈ ਉਹਨਾਂ ਦੇ ਲਈ ਜਿਹੜੇ Anandpur Shaib ਹੋਲੇ ਮੁਹੱਲੇ ਦੇ ਉੱਤੇ ਜਾ ਰਹੇ ਹਨ। ਤੁਸੀਂ ਵੇਖ ਰਹੇ ਹੋ ਕਿੰਨੀਆਂ ਦੂਰ ਪਾਰ ਦੀਆਂ ਸੰਗਤਾਂ ਚੱਲ ਕੇ ਇੱਥੇ ਆ ਰਹੀਆਂ। ਚਾਹ ਦਾ ਲੰਗਰ ਫਿਲਹਾਲ ਲੱਗਿਆ ਹੋਇਆ ਤੇ ਪ੍ਰਸ਼ਾਦਾ ਤਿਆਰ ਹੋ ਰਿਹਾ ਹੈ। ਉਹਦੀਆਂ ਵੀ ਤਸਵੀਰਾਂ ਤੁਹਾਨੂੰ ਮੈਂ ਦੱਸਾਂਗਾ। ਤੁਸੀਂ ਦੇਖੋ, ਦੂਰੋਂ ਪਾਰੋਂ ਦੀ ਚੱਲ ਕੇ ਸੰਗਤਾਂ ਆ ਰਹੀਆਂ ਤੇ ਚਾਹ ਦਾ ਲੰਗਰ, ਲੰਗਰ ਦੀ ਤੇ ਕੋਈ ਘਾਟ ਨਹੀਂ। ਮੈਂ ਆਪਣੇ ਮੂੰਹ ਦੇ ਵਿੱਚੋਂ ਕਿੰਨੀ ਕੁ ਸਿਫਤ ਕਰ ਲਾਂ, ਇਹ ਤੇ ਸਾਰੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਤੁਸੀਂ ਪੜ੍ਹਦੇ ਰਹਿੰਦੇ ਹੋ, ਸਾਡੇ ਵੀਰਾਂ ਤੋਂ ਸੁਣਦੇ ਰਹਿੰਦੇ ਹੋ। ਗੱਡੀਆਂ ਲੰਘ ਰਹੀਆਂ, ਨਿਸ਼ਾਨ ਸਾਹਿਬ ਲੱਗੇ ਹੋਏ ਉਹਨਾਂ ਦੇ ਅੱਗੇ, ਲੇਕਿਨ ਫਿਰ ਵੀ ਇਹ ਖੂਬਸੂਰਤ ਤਸਵੀਰਾਂ ਦੇ ਨਾਲ ਨਾਲ ਇੱਕ ਛੋਟੀ ਜਿਹੀ ਅਪੀਲ ਵੀ ਕਿ ਸ਼ਾਇਦ Anandpur Shaib ਜੀ ਦਾ, ਜਿੱਦਾਂ ਆਪਾਂ ਵੇਖਦੇ ਹਾਂ, ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਹੋਣ, ਵੱਡੀ ਵੱਡੀ ਮਹਾਨ ਸ਼ਖਸੀਅਤਾਂ ਹੋਣ ਸਾਡੇ ਪੰਥ ਦੀਆਂ, ਉਹ ਕਹਿੰਦੀਆਂ ਕਿ ਹੁੱਲੜਬਾਜ਼ੀ ਤੋਂ ਬਚਣਾ ਹੈ ਤੇ ਆਪਣਾ ਜਿਹੜਾ ਸੱਭਿਆਚਾਰ, ਮਾਰਸ਼ਲ ਆਰਟਸ, ਜਿਹੜੇ ਵੀ ਸਿੱਖ ਕੌਮ ਨੂੰ ਸੰਬੰਧਿਤ ਜਿਹੜੀ ਚੀਜ਼ਾਂ ਆਪਾਂ ਆਪਣੀ ਪ੍ਰਦਰਸ਼ਨੀ ਕਰਨੀ ਹੁੰਦੀ ਹੈ, ਦੱਸਣਾ ਹੁੰਦਾ ਹੈ ਕਿ ਕਿਸ ਤਰ੍ਹਾਂ ਅਸੀਂ ਇਨਸਾਨੀਅਤ ਦੀ ਸੇਵਾ ਦੇ ਲਈ ਆਪਾਂ ਸਾਰੀ ਗੱਲਬਾਤ ਕਰ ਰਹੇ ਹਾਂ ਤੇ ਕਿਸ ਤਰੀਕੇ ਨਾਲ ਆਪਾਂ ਗੱਲਬਾਤ ਕਰ ਰਹੇ ਹਾਂ।
ਤੇ ਤੁਸੀਂ ਦੇਖ ਰਹੇ ਹੋ ਪਿਆਰ ਜਿਹਨੂੰ
ਵੀਰ ਜੀ ਨੇ ਕਿਹਾ ਕਿ ਸੇਵਾ ਪਾ ਦਿਓ ਉੱਥੇ ਅਰਦਾਸ, ਠੀਕ ਹੈ।
ਤੇ ਤੁਸੀਂ ਦੇਖ ਸਕਦੇ ਹੋ ਪਿਆਰ ਜਿਹੜਾ ਇਹਨਾਂ ਦਾ, ਮੈਂ ਤੇ ਧੰਨਵਾਦ ਕਰਦਾ ਵੀਰ ਹੋਰਾਂ ਸਾਰਿਆਂ।
ਸੇਵਾ ਵਾਸਤੇ।
ਇਹ ਸੇਵਾ ਵਾਸਤੇ ਇਹਨਾਂ ਨੇ ਮਾਇਆ ਦੇ ਕੇ ਗਏ ਕਿ ਸਾਡੇ ਤਰਫੋਂ ਅਰਦਾਸ ਕਰਵਾ ਦਿਓ Anandpur Shaib ਦੀ। ਮੈਂ ਧੰਨਵਾਦ ਕਰਦਾ। ਤੁਸੀਂ ਦੇਖ ਸਕਦੇ ਹੋ ਪਿਆਰ ਇਧਰ। ਹੁਣ ਅੱਗੇ ਤੁਹਾਨੂੰ ਲੰਗਰ ਦੀ ਤਿਆਰੀਆਂ ਦੀ ਤੁਹਾਨੂੰ ਮੈਂ ਦੱਸਦਾ ਕਿ ਕਿਸ ਤਰੀਕੇ ਦੇ ਨਾਲ ਦਾਲ ਦੇ ਸਗਲੇ ਚੜ੍ਹੇ ਹੋਏ ਨੇ ਉਬਲਦੇ ਦੇਗ ਦੇ।
ਪਰ ਸਾਨੂੰ ਜੰਮੂ ਹੀ ਨਜ਼ਰ ਨਹੀਂ ਆਉਂਦੇ।
ਸਾਨੂੰ ਜੰਮੂ ਬੜੇ ਘੱਟ ਨਜ਼ਰ ਆਉਂਦੇ ਨੇ। ਤੇ ਬੇਅੰਤ ਵੀਰ, ਮੈਂ ਚਾਹਾਂਗਾ ਸ਼ਾਇਦ ਪੰਜਾਬ ਦੀ ਇਸ ਚੀਜ਼ ਤੋਂ ਤੁਸੀਂ ਬੜੇ ਵਾਕਫ ਹੋ, ਪਿਛਲੇ ਲੰਬੇ ਸਮੇਂ ਤੋਂ ਤੁਸੀਂ ਚੱਲ ਰਹੇ ਹੋ।
ਮੈਂ ਪਹਿਲਾਂ ਤਾਂ ਸਾਰਿਆਂ ਨੂੰ ਵਧਾਈ ਦਿੰਦਾ ਕਿ ਜਿਹੜੀ ਵੀ ਸੰਗਤ ਇੱਥੇ ਪਹੁੰਚ ਰਹੀ ਹੈ, ਜਿੰਨੇ ਅਸੀਂ ਨਿਸ਼ਾਨ ਸਾਹਿਬ ਝੂਲਦੇ ਦੇਖ ਰਹੇ ਹਾਂ, ਤੇ ਬੜਾ ਅੰਦਰ ਨਾ ਐਨਰਜੀ ਜਿਹੀ ਆਉਂਦੀ ਹੈ ਕਿ ਦੇਖ ਕੇ ਕਿ ਅਸੀਂ ਬਹੁਤ ਪਿੱਛੇ ਹਾਂ। ਤੇ ਮੈਂ ਇੱਥੇ ਦੇ ਜਿਹੜੇ ਬਜ਼ੁਰਗ ਨੇ, ਜਿਹੜੀ ਮਾਤਾਵਾਂ, ਮੈਂ ਤੁਹਾਨੂੰ ਦੱਸ ਰਿਹਾ ਕਿ ਲੱਗ ਰਿਹਾ ਕਿ ਅਸੀਂ ਕਿਤੇ ਜੰਮੂ ਤੋਂ ਬਾਹਰ ਆ ਗਏ ਹੁਣ। ਔਰ ਇਹ ਸਗਲੇ ਜੋ ਲੰਗਰ, ਇਹ ਗੁਰੂ ਸਾਹਿਬ ਦੀ ਦੇਣ ਹੈ, ਬਖਸ਼ ਹੈ ਇਸ ਧਰਤੀ ਨੂੰ, ਪੰਜਾਬ ਨੂੰ।
ਤੁਸੀਂ ਇਹ ਕੜਾਹੀਆਂ ਦੇਖ ਰਹੇ ਹੋ, ਦੇਗ ਦੀਆਂ।
ਮੈਂ ਕਹਿ ਰਿਹਾ ਪਨੀਰ ਤੁਸੀਂ, ਮੈਂ ਪਨੀਰ ਨਹੀਂ ਮੈਂ ਕਹਿੰਦਾ, ਜਿੱਥੇ ਤੁਸੀਂ ਦਾਲ ਦੇ ਸਗਲੇ, ਪਨੀਰ ਦੇ ਸਗਲੇ, ਖੀਰ ਦੇ ਸਗਲੇ, ਹਰ ਪਾਸੇ ਤੁਹਾਨੂੰ ਲੰਗਰ ਵੱਖ-ਵੱਖ ਕਿਸਮ ਦਾ।
ਸਜੇ ਹੋਇਆ ਵਿੱਚ।
ਔਰ ਬੜਾ ਮੈਂ ਦੱਸ ਰਿਹਾ ਕਿ ਭਾਵੁਕ ਵੀ ਕਰਦੀਆਂ ਨੇ ਤਸਵੀਰਾਂ ਇਹ। ਭਾਵੁਕ ਤਾਂ ਹੁੰਦੇ ਅਸੀਂ ਕਿ ਅਸੀਂ ਬਹੁਤ ਦੂਰ ਹਾਂ, ਅਸੀਂ ਕੁਝ ਵੀ ਨਹੀਂ ਕੀਤਾ ਸਮਾਜ 'ਚ, ਦੁਨੀਆ 'ਚ ਆ ਕੇ, ਪਰ ਜੋ ਇਹਦੇ ਲੇਖੇ ਗੁਰੂ ਸਾਹਿਬ ਨੇ ਜੀਵਨ ਜੋ ਇਹਨਾਂ ਦਾ ਲਾਇਆ ਹੈ, ਮੈਂ ਕਹਿੰਦਾ ਪਰਮਾਤਮਾ ਅਗਲਾ ਜਨਮ ਜਿਹੜਾ ਸਾਨੂੰ ਸ਼ਾਇਦ ਇਸ ਧਰਤੀ ਤੇ ਦੇ। ਹਾਲਾਂਕਿ ਹੁਣ ਇਨਸਾਨੀ ਜੂਨ ਸਾਨੂੰ ਮਿਲਣੀ ਨਹੀਂ ਹੈ, ਜਿੰਨੇ ਅਸੀਂ ਜੋ ਅਸੀਂ ਕਰ ਰਹੇ ਹਾਂ ਆਪਣੇ ਜੀਵਨ ਜੋ ਸਾਡਾ, ਅਸੀਂ ਨਹੀਂ ਓਨੇ ਉਹ ਅਸੀਂ ਉੱਦਾਂ ਦਾ ਜੀ ਰਹੇ ਜਿੱਦਾਂ ਇੱਕ ਸੱਚਾ ਸੁੱਚਾ ਹੁੰਦਾ ਹੈ।
ਤੁਸੀਂ ਦੇਖ ਰਹੇ ਹੋ, ਇੱਕ ਚੀਜ਼ ਮੈਂ ਜ਼ਰੂਰ ਕਹਾਂਗਾ, ਸਾਡੇ ਸਮਾਜ ਨੂੰ ਵੇਖ ਕੇ ਬਾਕੀ ਸਮਾਜ ਵੀ ਆਕਰਸ਼ਿਤ ਹੁੰਦਾ ਕਿ ਕਿਸ ਤਰੀਕੇ ਨਾਲ ਇਕੱਠੇ ਬਹਿ ਕੇ ਪਿਆਰ ਮੁਹੱਬਤ ਨਾਲ ਸਾਰਿਆਂ ਦਾ
ਹੁਣ ਦੇਖੋ, ਇਹਨਾਂ ਨੇ ਵੀ ਪਰਿਵਾਰ ਛੱਡੇ, ਆਪਣੇ ਘਰ ਛੱਡ ਕੇ ਆਏ ਨੇ, ਪਰ ਅਸੀਂ ਇੱਕ ਸਕੂਲ ਦਾ ਟਿਫਨ ਤਿਆਰ ਕਰਨਾ ਹੁੰਦਾ, ਉਹ ਵੀ ਸਾਨੂੰ ਚੁੱਭਦਾ ਹੈ ਕਿ ਸਵੇਰੇ ਉੱਠਣਾ ਹੈ ਜਲਦੀ। ਪਰ ਇਹ ਦੇਖੋ, ਜਿਨ੍ਹਾਂ ਨੇ ਪੂਰੇ ਦਿਨ ਹੁਣ ਲਗਾਤਾਰ ਜਿੰਨੇ ਦਿਨ ਹੋਲੇ ਮੁਹੱਲੇ ਦੀ ਰੌਣਕਾਂ ਰਹਿਣੀਆਂ ਤੇ ਇਹ ਬੀਬੀਆਂ ਨੇ ਇੱਦਾਂ ਹੀ ਡਟੇ ਰਹਿਣਾ ਤੇ ਸੇਵਾ ਹਨਾ?
ਚੱਲਦੇ ਰਹਿਣੇ ਇਹਨਾਂ ਦਾ।
ਔਰ ਲੰਗਰ ਦੀ ਪਰਵਾਹ ਹੀ ਨਹੀਂ ਕੋਈ, ਤੁਸੀਂ ਕੋਈ ਗਿਣਤੀ ਨਹੀਂ ਹੈ, ਕੋਈ ਕਾਊਂਟ ਨਹੀਂ ਕੀਤਾ ਹੋਇਆ ਕਿ ਇਹ ਕਿੰਨੇ ਵਜੇ ਚੱਲਣਾ ਹੈ, ਕਿੰਨੇ ਵਜੇ ਤੱਕ ਚੱਲਣਾ ਹੈ। ਇਹ ਦਿਨ ਰਾਤ ਚੱਲਣਾ ਹੈ ਲੰਗਰ। ਸੋ ਜੰਮੂ ਕਸ਼ਮੀਰ ਦੀ ਜਿੰਨੀ ਸੰਗਤ ਹੈ ਹੋਂਦ ਨਾਲ ਜੁੜੀ ਹੈ, ਅਸੀਂ ਵੱਖ-ਵੱਖ ਪੜਾਅ ਅਸੀਂ ਦਿਖਾਉਂਦੇ ਰਵਾਂਗੇ। ਇਹ ਪਹਿਲਾ ਲੰਗਰ ਜਿਹੜਾ ਅਸੀਂ ਜੰਮੂ ਤੋਂ ਜਦੋਂ ਪਠਾਨਕੋਟ ਤੋਂ ਪੰਜਾਬ ਵੱਲ ਚੱਲ ਰਹੇ ਹਾਂ, ਤਾਂ ਜਲੰਧਰ ਦੇ ਰਾਹ ਵਿੱਚ ਇਹ ਪਹਿਲਾ ਲੰਗਰ ਆਇਆ ਹੈ। ਸੋ ਆਪ ਜੀ ਜਦੋਂ ਵੀ ਆਓਗੇ, ਇੱਥੇ ਜ਼ਰੂਰ ਰੁਕਿਓ ਔਰ ਲੰਗਰ ਛਕ ਕੇ ਹੀ ਅੱਗੇ ਚੱਲਣਾ, ਤਾਂ ਕਿ ਇਹਨਾਂ ਨੂੰ ਵੀ ਲੱਗੇ ਕਿ ਜੋ ਅਸੀਂ ਇੱਕ ਉਪਰਾਲਾ ਕੀਤਾ ਤੇ ਸੰਗਤ ਨੇ ਆ ਕੇ ਆਪਣੇ ਇੱਥੇ ਹਾਜ਼ਰੀ ਪਾਈ ਔਰ ਇਹ ਲੰਗਰ ਜਿਹੜਾ ਸੰਗਤ ਨੇ ਪ੍ਰਵਾਨ ਕੀਤਾ ਹੈ। ਸੋ ਮੈਂ ਫਿਰ ਆਪ ਸਾਰਿਆਂ ਨੂੰ ਇਹੀ ਬੇਨਤੀ ਕਰਦਾ, ਜ਼ਰੂਰ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਇਹ ਮੈਸੇਜ ਜਿਹੜਾ ਅਸੀਂ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਾਈਏ। ਇਹ ਰੌਣਕਾਂ ਜਿਹੜੀ, ਇਹ ਇਹਦਾ ਵੱਡਾ, ਮੈਂ ਕਹਿ ਰਿਹਾ ਬੜਾ ਵੱਡਾ ਤਿਉਹਾਰ ਹੈ ਤੇ ਜਿਹਨੂੰ ਅਸੀਂ ਹਰਸ਼ ਉਲਾਸ ਨਾਲ ਮਨਾਉਣਾ ਹੈ, ਖੁਸ਼ੀ ਨਾਲ ਮਨਾਉਣਾ ਹੈ। ਉਹ ਹਰਵਿੰਦਰ ਵੀਰ ਜ਼ਰੂਰ ਰੌਣਕ ਲਾਉਣਗੇ, ਜੰਮੂ ਕਸ਼ਮੀਰ ਤੱਕ ਇਹ ਖੁਸ਼ੀਆਂ ਪਹੁੰਚਾਉਣਗੇ ਔਰ ਤੁਸੀਂ ਜ਼ਰੂਰ ਸਾਡਾ ਸਾਥ ਦੇਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਕੀ ਫਤਿਹ। ਇਸ ਰੌਣਕਮਈ ਤਸਵੀਰਾਂ ਦੇ ਨਾਲ ਨਾਲ ਜੋ ਪਿਆਰ ਮਿਲਿਆ ਇੱਥੇ ਦਾ, ਉਮਦਾ ਕਿਸਮ ਦਾ ਹੈ। ਸਾਨੂੰ ਲੱਗਦਾ ਸ਼ਾਇਦ ਆ ਕੇ ਸੇਵਾਵਾਂ ਦੇ ਨਾਲ ਜੁੜਨਾ ਚਾਹੀਦਾ ਹੈ। ਇਸੀ ਕਰਕੇ ਅਸੀਂ ਆਪਣੇ ਜੀਵਨ ਦੀਆਂ ਕੁਝ ਘੜੀਆਂ ਕੱਢ ਕੇ HOND ਚੈਨਲ ਦੇ ਪਰਿਵਾਰ ਦੇ ਲਈ ਜੁੜਦੇ ਹਾਂ, ਇਕੱਠੀ ਸਾਂਝ ਬਣਾਉਂਦੇ ਹਾਂ ਕਿ ਚਲੋ ਅੱਜ ਇਸ ਦੀ ਤਸਵੀਰਾਂ ਵੀ ਸਾਡੇ ਸਾਰੇ HOND ਚੈਨਲ ਦੇ ਨਾਲ ਜੁੜੇ ਹੋਏ ਪਰਿਵਾਰਾਂ ਤੱਕ ਪਹੁੰਚਾ ਸਕੀਏ। ਇਤਿਹਾਸ ਹੋਲੇ ਮਹੱਲੇ ਦਾ ਜਾਣਦੇ ਹਾਂ ਤੇ ਜਾਣੂ ਕਰਵਾਵਾਂਗੇ ਵੀ। ਹੋਲੇ ਮਹੱਲੇ ਦੀ ਪਵਿੱਤਰਤਾ, ਉੱਥੇ ਦਾ ਇਤਿਹਾਸ, ਉੱਥੇ ਦੀ ਕਿਹੜੀ ਚੀਜ਼ਾਂ ਸਾਨੂੰ ਐਕਸੈਪਟ ਕਰਨੀ ਚਾਹੀਦੀਆਂ ਤੇ ਕਿਹੜੀ ਚੀਜ਼ਾਂ ਤੋਂ ਆਪਾਂ ਬਚਣਾ ਚਾਹੀਦਾ ਹੈ, ਇਹ ਆਪਾਂ ਜਾ ਕੇ ਜੁੜ ਕੇ ਤੁਹਾਡੇ ਨਾਲ ਜ਼ਰੂਰ ਦੱਸਾਂਗੇ। ਫਿਲਹਾਲ ਦੇ ਲਈ ਬਿਸ਼ਨਪੁਰ ਇਲਾਕਾ ਜੰਮੂ ਤੋਂ ਚੱਲਦੇ ਜਲੰਧਰ ਦੇ ਵਿੱਚ ਪਹਿਲਾ ਇਲਾਕਾ ਆਉਂਦਾ ਜਿੱਥੇ ਲੰਗਰ ਦੀ ਸੇਵਾਵਾਂ ਚੱਲ ਰਹੀਆਂ। ਸਿਜਦਾ ਕਰਦਾ ਇਨ ਸਾਰੀਆਂ ਮਾਤਾਵਾਂ, ਭੈਣਾਂ, ਵੀਰਾਂ, ਬਜ਼ੁਰਗਾਂ ਨੂੰ ਤੇ ਖਾਸ ਕਰਕੇ ਉਹ ਵੀਰ ਕਹਿ ਰਿਹਾ ਸੀਗਾ ਜਿਹੜੇ ਬਾਹਰ ਬੈਠੇ ਨੇ ਫੋਰਨ ਕੰਟਰੀ ਦੇ ਵਿੱਚ, ਉੱਥੇ ਦੇ ਵੀਰ ਜੁੜ ਕੇ ਇਹ ਸਾਰੀ ਸੇਵਾਵਾਂ ਦੇ ਵਿੱਚ ਆਪਣੀ ਆਪਣੀ ਹਾਜ਼ਰੀ ਭਰਦੇ ਨੇ। ਜਰੂਰ ਸ਼ੇਅਰ ਕਰਕੇ ਇਸ ਇਲਾਕੇ ਨੂੰ ਵੀ ਮਾਣ ਬਖਸ਼ਿਓ। ਜਿਹੜੇ ਵੀ Anandpur Shaib ਜਾ ਰਹੇ ਨੇ, ਉਹ ਜਰੂਰ ਇੱਥੇ ਲੰਗਰ ਛਕ ਕੇ ਜਾਇਓ। ਫਿਲਹਾਲ ਦੇ ਲਈ ਖੂਬਸੂਰਤ ਤਸਵੀਰਾਂ ਦੇ ਰਾਹੀਂ ਆਪ ਜੀ ਤੋਂ ਅਲਵਿਦਾ ਮੰਗਦਾ, ਦਿਓ ਅਸੀਸਾਂ। ਵਾਹਿਗੁਰੂ ਜੀ ਕਾ ਖਾਲਸਾ।